ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਆਏ ਜੀ ਅੱਜ ਦੀ ਨਵੀਂ ਕਹਾਣੀ। ਮੇਰੀ ਸੁਹਾਗ ਰਾਤ ਸੀ ਤੇ ਮੈਂ ਬਹੁਤ ਹੀ ਜ਼ਿਆਦਾ ਨਰਵਸ ਸੀ। ਮੇਰੇ ਘਰ ਵਾਲੇ ਦੇ ਬਾਰੇ ਮੇਰੀ ਨਨਾਣ ਪਹਿਲਾਂ ਹੀ ਮੈਨੂੰ ਦੱਸ ਗਈ ਸੀ ਕਿ ਉਹ ਬਹੁਤ ਜ਼ਿਆਦਾ ਰੋਮਾਂਟਿਕ ਆ। ਮੇਰੀ ਫੋਟੋ ਦੇਖ ਕੇ ਹੀ ਮੇਰਾ ਦੀਵਾਨਾ ਹੋ ਗਿਆ ਸੀ। ਮੈਂ ਉਹਨਾਂ ਕੁੜੀਆਂ ਵਿੱਚੋਂ ਨਹੀਂ ਸੀ ਜੋ ਰੋਮਾਂਸ ਨੂੰ ਜ਼ਿਆਦਾ ਪਸੰਦ ਕਰਦੀਆਂ ਸੀ। ਮੈਨੂੰ ਸਿੰਪਲ ਜਿਹਾ ਰਹਿਣਾ ਵਧੀਆ ਲੱਗਦਾ ਸੀ। ਘਰ ਵਾਲਿਆਂ ਦੇ ਅੱਗੇ ਪਿੱਛੇ ਘੁੰਮਣਾ, ਉਹਨਾਂ ਦੀਆਂ ਤਾਰੀਫਾਂ ਕਰਨਾ ਮੈਨੂੰ ਵਧੀਆ ਨਹੀਂ ਲੱਗਦਾ ਸੀ। ਮੇਰਾ ਘਰ ਵਾਲਾ ਜੱਗਾ ਬਿਲਕੁਲ ਉੱਦਾਂ ਦਾ ਸੀ। ਉਹਨੇ ਸੁਹਾਗ ਰਾਤ ਨੂੰ ਮੈਨੂੰ ਇੱਕ ਗਜ਼ਲ ਸੁਣਾਈ ਸੀ। ਮੈਨੂੰ ਅੱਜ ਤੱਕ ਕਦੀ ਵੀ ਸ਼ਾਇਰੀ ਸਮਝ ਨਹੀਂ ਆਈ ਸੀ, ਇਸ ਲਈ ਉਹਦੀ ਰੋਮਾਂਟਿਕ ਸ਼ਾਇਰੀ ਵੀ ਮੇਰੇ ਸਿਰ ਉੱਪਰੋਂ ਲੰਘ ਗਈ ਸੀ। ਮੈਨੂੰ ਕਹਿਣ ਲੱਗਾ ਕਿ ਕਿੱਦਾਂ ਦੀ ਲੱਗੀ ਮੇਰੀ ਗਜ਼ਲ? ਮੈਂ ਕਿਹਾ, ਜੀ ਬਹੁਤ ਵਧੀਆ। ਇੱਕ ਸਾਲ ਬਾਅਦ ਮੈਨੂੰ ਪਤਾ ਲੱਗ ਗਿਆ ਸੀ ਕਿ ਇੱਕ ਔਰਤ ਦਾ ਘਰ ਵਾਲਾ ਆਪਣੀ ਘਰਵਾਲੀ ਨੂੰ ਕਿੰਨਾ ਕੁ ਪਿਆਰ ਕਰਦਾ। ਜੱਗਾ ਬਿਲਕੁਲ ਵੀ ਇੱਦਾਂ ਦਾ ਨਹੀਂ ਸੀ ਕਿ ਜੋ ਮੈਨੂੰ ਕਹਿੰਦਾ ਕਿ ਆਪਣੀ ਸੱਸ ਦੇ ਅੱਗੇ ਸਵਾਲ ਜਵਾਬ ਨਹੀਂ ਕਰਨੇ, ਮੇਰੀਆਂ ਭੈਣਾਂ ਦੇ ਪੈਰ ਧੋ ਧੋ ਕੇ ਪੀ। ਜਦੋਂ ਮੈਂ ਸਹੁਰੇ ਘਰ ਆਈ ਤੇ ਉਹਨੇ ਮੈਨੂੰ ਕੋਈ ਸ਼ਿਕਾਇਤ ਦਾ ਮੌਕਾ ਹੀ ਨਹੀਂ ਦਿੱਤਾ। ਉਹਨੇ ਤਾਂ ਮੈਨੂੰ ਕੁਝ ਵੀ ਨਹੀਂ ਕਿਹਾ ਸੀ। ਉਹਨੇ ਤਾਂ ਬਸ ਆਪਣੀ ਤੇ ਮੇਰੀ ਹੀ ਗੱਲ ਕੀਤੀ ਸੀ। ਵਿਆਹ ਤੋਂ ਬਾਅਦ ਉਹਨੇ ਸੋਚਿਆ ਕਿ ਆਪਾਂ ਕੁਝ ਦਿਨ ਹਨੀਮੂਨ ਤੇ ਜਾਂਦੇ ਹਾਂ ਤੇ ਬਹੁਤ ਸਾਰੀਆਂ ਥਾਵਾਂ ਤੇ ਘੁੰਮ ਕੇ ਆਵਾਂਗੇ, ਇੰਜੋਏ ਕਰਾਂਗੇ। ਮੈਨੂੰ ਵੀ ਬਹੁਤ ਸ਼ੌਂਕ ਸੀ ਘੁੰਮਣ ਫਿਰਨ ਦਾ। ਵਿਆਹ ਤੋਂ ਬਾਅਦ ਮੇਰੇ ਸਹੁਰੇ ਦੀ ਸਿਹਤ ਠੀਕ ਨਹੀਂ ਰਹਿੰਦੀ ਸੀ ਤੇ ਉਹਨੇ ਹੀ ਸਾਨੂੰ ਜਾਣ ਤੋਂ ਮਨਾ ਕਰ ਦਿੱਤਾ। ਕਹਿਣ ਲੱਗਾ ਕਿ ਅਗਲੇ ਮਹੀਨੇ ਚਲੇ ਜਾਇਓ, ਹੁਣ ਮੈਂ ਵੀ ਠੀਕ ਨਹੀਂ ਤੇ ਹਸਪਤਾਲ ਵਿੱਚ ਮੇਰੇ ਤੇ ਵੀ ਕਾਫੀ ਪੈਸੇ ਲੱਗਦੇ ਆ। ਇਹ ਗੱਲ ਸੁਣ ਕੇ ਮੇਰਾ ਦਿਲ ਉਦਾਸ ਹੋ ਗਿਆ। ਮੈਂ ਬਿਲਕੁਲ ਨਾਰਮਲ ਸੀ, ਪਰ ਜੱਗੇ ਦਾ ਮੂਡ ਖਰਾਬ ਹੋ ਗਿਆ ਸੀ। ਉਹ ਕਹਿਣ ਲੱਗਾ ਕਿ ਸਾਰੇ ਵਿਆਹ ਤੋਂ ਬਾਅਦ ਹੀ ਹਨੀਮੂਨ ਤੇ ਜਾਂਦੇ ਆ, ਇੱਕ ਮਹੀਨੇ ਬਾਅਦ ਕੌਣ ਜਾਂਦਾ? ਮੈਂ ਕਿਹਾ, ਜੱਗੇ ਕੋਈ ਗੱਲ ਨਹੀਂ, ਪਾਪਾ ਦੀ ਸਿਹਤ ਠੀਕ ਨਹੀਂ, ਆਪਾਂ ਇੱਕ ਮਹੀਨੇ ਬਾਅਦ ਹੀ ਚਲੇ ਜਾਵਾਂਗੇ। ਮੇਰੇ ਪਿਆਰ ਨਾਲ ਸਮਝਾਉਣ ਤੇ ਉਹ ਮੰਨ ਗਿਆ ਤੇ ਮੇਰੇ ਨਾਲ ਪਿਆਰ ਦੀਆਂ ਗੱਲਾਂ ਕਰਦਾ ਸੀ। ਜਦੋਂ ਇੱਕ ਮਹੀਨੇ ਬਾਅਦ ਮੇਰੇ ਸਹੁਰੇ ਦੀ ਹਾਲਤ ਠੀਕ ਹੋ ਗਈ ਤਾਂ ਅਸੀਂ ਫਟਾਫਟ ਘੁੰਮਣ ਦਾ ਪ੍ਰੋਗਰਾਮ ਬਣਾ ਲਿਆ। ਉਦੋਂ ਹੀ ਮੈਂ ਬਿਮਾਰ ਹੋ ਗਈ। ਮੈਨੂੰ ਉਲਟੀਆਂ ਆਉਣ ਲੱਗ ਪੈਂਦੀਆਂ ਸੀ। ਜੋ ਵੀ ਖਾਂਦੀ ਉਲਟੀਆਂ ਰਾਹੀਂ ਨਿਕਲ ਜਾਂਦਾ। ਇੱਦਾਂ ਸਭ ਤੋਂ ਜ਼ਿਆਦਾ ਇਰੀਟੇਸ਼ਨ ਮੇਰੇ ਘਰ ਵਾਲੇ ਨੂੰ ਹੁੰਦੀ ਸੀ। ਮੇਰੀ ਸੱਸ ਮੈਨੂੰ ਡਾਕਟਰ ਦੇ ਕੋਲ ਲੈ ਗਈ, ਪਰ ਡਾਕਟਰ ਨੇ ਜੋ ਗੱਲ ਦੱਸੀ ਉਹ ਮੇਰੇ ਲਈ ਸਭ ਤੋਂ ਖੁਸ਼ੀ ਦੀ ਸੀ, ਕਿਉਂਕਿ ਮੈਂ ਇੱਕ ਮਹੀਨੇ ਬਾਅਦ ਹੀ ਪ੍ਰੈਗਨੈਂਟ ਹੋ ਗਈ ਸੀ। ਡਾਕਟਰ ਨੇ ਮੈਨੂੰ ਜ਼ਿਆਦਾ ਸਫ਼ਰ ਕਰਨ ਤੋਂ ਮਨਾ ਕਰ ਦਿੱਤਾ ਸੀ ਕਿ ਜ਼ਿਆਦਾ ਸਫ਼ਰ ਕੀਤਾ ਤਾਂ ਤੇਰੇ ਲਈ ਖਤਰਾ ਹੋ ਸਕਦਾ। ਪਹਿਲੀ ਪ੍ਰੈਗਨੈਂਸੀ ਸੀ ਤੇ ਜੇ ਕੋਈ ਪ੍ਰੋਬਲਮ ਹੋ ਗਈ ਤੇ ਫਿਰ ਮੈਂ ਤਾਂ ਵੈਸੇ ਵੀ ਬਹੁਤ ਘਬਰਾਉਂਦੀ ਸੀ। ਮੈਂ ਕਿਹਾ ਕਿ ਮੈਂ ਕਿਤੇ ਵੀ ਨਹੀਂ ਜਾਣਾ। ਮੇਰੀ ਸੱਸ ਨੂੰ ਵੀ ਇਹ ਗੱਲ ਵਧੀਆ ਲੱਗੀ, ਪਰ ਜਦੋਂ ਇਹ ਗੱਲ ਜੱਗੇ ਨੂੰ ਪਤਾ ਲੱਗੀ, ਉਹਨੇ ਤਾਂ ਘਰ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਉਹ ਕਹਿਣ ਲੱਗਾ, ਇੰਨੀ ਜਲਦੀ ਕਿੱਦਾਂ ਹੋ ਸਕਦਾ? ਉਹਦੀ ਗੱਲ ਸੁਣ ਕੇ ਤਾਂ ਮੈਂ ਘਬਰਾ ਜਿਹੀ ਗਈ। ਉਹਨੂੰ ਕੀ ਲੱਗਦਾ ਸੀ? ਮੈਂ ਕਿਹਾ, ਮੈਂ ਮਾੜੀ ਆ, ਮੈਂ ਕਰੈਕਟਰਲੈਸ ਆ? ਕਹਿਣ ਲੱਗਾ, ਕੁਝ ਲੋਕ ਹੁੰਦੇ ਆ ਜੋ ਵਿਆਹ ਨੂੰ 6 ਮਹੀਨੇ ਤੱਕ ਇੰਜੋਏ ਕਰਦੇ ਆ ਤੇ ਅਸੀਂ ਆ ਕਿ ਇੰਨੀ ਜਲਦੀ ਤੂੰ ਪ੍ਰੈਗਨੈਂਟ ਹੋ ਗਈ।
ਇਹ ਕੁਝ ਮਹੀਨਿਆਂ ਬਾਅਦ ਨਹੀਂ ਹੋ ਸਕਦਾ ਸੀ? ਮੈਂ ਕਿਹਾ, ਇਹਦੇ ਵਿੱਚ ਮੇਰਾ ਕੀ ਕਸੂਰ ਆ? ਉਹ ਕਹਿਣ ਲੱਗਾ, ਇਹਨਾਂ ਗੱਲਾਂ ਨੂੰ ਜ਼ਿਆਦਾ ਇਸ਼ੂ ਬਣਾਉਣ ਦੀ ਲੋੜ ਨਹੀਂ। ਉਹ ਕਹਿਣ ਲੱਗਾ ਕਿ ਅਬੋਰਸ਼ਨ ਕਰਵਾ ਲੈ, ਬੱਚਾ ਕੁਝ ਮਹੀਨਿਆਂ ਬਾਅਦ ਹੋ ਜਾਊਗਾ। ਮੈਂ ਕਿਹਾ, ਮੈਂ ਕਿਸੇ ਵੀ ਕੀਮਤ ਤੇ ਆਪਣਾ ਬੱਚਾ ਨਹੀਂ ਖਰਾਬ ਕਰੂੰਗੀ। ਉਹ ਕਹਿਣ ਲੱਗਿਆ ਕਿ ਪ੍ਰੈਗਨੈਂਸੀ ਦੇ ਵਿੱਚ ਵੀ ਔਰਤਾਂ ਸਭ ਕੁਝ ਕਰਦੀਆਂ, ਘੁੰਮਦੀਆਂ ਫਿਰਦੀਆਂ। ਮੈਂ ਸਾਫ਼ ਮਨ੍ਹਾ ਕਰ ਦਿੱਤਾ। ਮੈਂ ਕਿਹਾ ਕਿ ਮੈਂ ਕਿਤੇ ਵੀ ਨਹੀਂ ਜਾਣਾ, ਡਾਕਟਰ ਨੇ ਮਨ੍ਹਾ ਕੀਤਾ। ਜਿੱਥੇ ਆਪਾਂ ਘੁੰਮਣ ਜਾਣਾ ਸਾਰਾ ਪਹਾੜੀ ਇਲਾਕਾ ਤੇ ਮੈਂ ਕਿਤੇ ਵੀ ਨਹੀਂ ਘੁੰਮ ਸਕਦੀ। ਕੋਈ ਗੱਲ ਨਹੀਂ, ਜਦੋਂ ਸਾਡਾ ਬੱਚਾ ਇਸ ਦੁਨੀਆ ਤੇ ਆ ਜਾਊਗਾ ਅਸੀਂ ਫਿਰ ਘੁੰਮ ਆਵਾਂਗੇ। ਪਰ ਇਸ ਗੱਲ ਤੇ ਜੱਗੇ ਦਾ ਮੂਡ ਆਫ ਹੋ ਗਿਆ ਸੀ। ਅਗਲੀ ਸਵੇਰ ਮੇਰੇ ਸੱਸ ਸਹੁਰੇ ਨੇ ਵੀ ਸਾਨੂੰ ਜਾਣ ਤੋਂ ਮਨ੍ਹਾ ਕਰ ਦਿੱਤਾ। ਕਹਿਣ ਲੱਗੇ ਕਿ ਇੱਦਾਂ ਦੀ ਹਾਲਤ ਵਿੱਚ ਕੋਈ ਜਾਣ ਦੀ ਲੋੜ ਨਹੀਂ। ਮੈਂ ਉਹਨਾਂ ਦੀ ਗੱਲ ਨੂੰ ਸਮਝ ਗਈ ਸੀ, ਕਿਉਂਕਿ ਉਹ ਜੋ ਵੀ ਕਹਿ ਰਹੇ ਸੀ ਮੇਰੇ ਹੱਕ ਵਿੱਚ ਕਹਿ ਰਹੇ ਸੀ ਤੇ ਮੈਂ ਉਹਨਾਂ ਨੂੰ ਕੁਝ ਵੀ ਨਹੀਂ ਕਹਿ ਸਕਦੀ ਸੀ। ਜੱਗੇ ਦਾ ਵਰਤਾਓ ਮੇਰੇ ਨਾਲ ਬਦਲਣ ਲੱਗ ਪਿਆ ਸੀ। ਮੇਰਾ ਕਿਸੇ ਖੱਟੀ ਚੀਜ਼ ਖਾਣ ਨੂੰ ਦਿਲ ਕਰਦਾ ਤਾਂ ਕਹਿਣ ਲੱਗਾ ਕਿ ਮੈਨੂੰ ਇਹ ਚੋਚਲੇਬਾਜ਼ੀਆਂ ਪਸੰਦ ਨਹੀਂ ਆ। ਇੱਕ ਤਾਂ ਤੂੰ ਮੇਰਾ ਸਾਰਾ ਮੂਡ ਖਰਾਬ ਕਰ ਦਿੱਤਾ ਤੇ ਹੁਣ ਤੈਨੂੰ ਗਰਮੀਆਂ ਵਿੱਚ ਇਹ ਚੀਜ਼ਾਂ ਚਾਹੀਦੀਆਂ, ਕਿੱਥੋਂ ਲਿਆਵਾਂ ਮੈਂ ਇਹ ਚੀਜ਼ਾਂ? ਇਹ ਗੱਲ ਮੇਰੇ ਵੱਸ ਦੀ ਨਹੀਂ ਸੀ। ਜੋ ਵੀ ਮੈਂ ਖਾਂਦੀ ਸੀ ਉਹ ਮੈਨੂੰ ਪਚਦਾ ਨਹੀਂ ਸੀ, ਪਰ ਜਿਸ ਚੀਜ਼ ਨੂੰ ਮੇਰਾ ਦਿਲ ਕਰਦਾ ਸੀ ਉਹ ਮੈਨੂੰ ਲਿਆ ਕੇ ਨਹੀਂ ਦਿੰਦਾ ਸੀ। ਇੱਕ ਦਿਨ ਮੈਂ ਆਪਣੇ ਲਈ ਗੋਲ ਗੱਪੇ ਮੰਗਵਾਏ, ਉਹ ਲੈ ਕੇ ਨਹੀਂ ਆਇਆ, ਪਰ ਮੈਂ ਇੰਨਾ ਦੁਖੀ ਹੋਈ ਕਿ ਰੋਣ ਲੱਗ ਪਈ। ਪਤਾ ਨਹੀਂ ਕਿਉਂ ਮੇਰਾ ਦਿਲ ਗੋਲ ਗੱਪੇ ਖਾਣ ਨੂੰ ਕਰਦਾ ਸੀ। ਸ਼ਾਇਦ ਇਹ ਟਾਈਮ ਸਾਰਿਆਂ ਤੇ ਹੀ ਆਉਂਦਾ। ਮੈਂ ਇੰਨਾ ਰੋਈ ਕਿ ਸਾਰੀ ਰਾਤ ਰੋ ਰੋ ਕੇ ਲੰਘੀ ਸੀ। ਮੇਰੀਆਂ ਅੱਖਾਂ ਸੁੱਜੀਆਂ ਹੋਈਆਂ ਦੇਖ ਕੇ ਮੇਰੇ ਸੱਸ ਸਹੁਰੇ ਨੇ ਪੁੱਛਿਆ ਤੇ ਮੈਂ ਮਜਬੂਰ ਹੋ ਕੇ ਆਪਣੀ ਸੱਸ ਨੂੰ ਦੱਸ ਦਿੱਤਾ। ਉਹ ਕਹਿਣ ਲੱਗੀ ਕਿ ਇਹ ਕਿੱਦਾਂ ਦੀ ਗੱਲ ਹੋਈ, ਉਹਨੇ ਕਿਉਂ ਤੇਰੀ ਮਨਪਸੰਦ ਚੀਜ਼ ਲਿਆ ਕੇ ਨਹੀਂ ਦਿੱਤੀ? ਇੱਦਾਂ ਦੀ ਹਾਲਤ ਵਿੱਚ ਤਾਂ ਔਰਤ ਨੂੰ ਖੁਸ਼ ਰੱਖਣਾ ਚਾਹੀਦਾ। ਅਗਲੇ ਦਿਨ ਮੇਰੀ ਸੱਸ ਕਿੰਨੇ ਸਾਰੇ ਗੋਲ ਗੱਪੇ ਲੈ ਕੇ ਆਈ। ਅਕਸਰ ਹੀ ਰਾਤ ਨੂੰ ਮੇਰਾ ਕੁਝ ਨਾ ਕੁਝ ਖਾਣ ਨੂੰ ਦਿਲ ਕਰ ਜਾਂਦਾ ਸੀ। ਉਹ ਜਦੋਂ ਵੀ ਮੇਰੇ ਕੋਲ ਹੁੰਦਾ ਤਾਂ ਮੇਰਾ ਮਨ ਕੁਝ ਇੱਦਾਂ ਦਾ ਹੋ ਜਾਂਦਾ ਸੀ। ਇੱਦਾਂ ਦੀ ਹਾਲਤ ਵਿੱਚ ਉਹਨੂੰ ਮੇਰੀ ਪ੍ਰੋਬਲਮ ਸਮਝਣੀ ਚਾਹੀਦੀ ਸੀ। ਮੈਂ ਫਟਾਫਟ ਮੂੰਹ ਤੇ ਹੱਥ ਰੱਖ ਕੇ ਬਾਥਰੂਮ ਵਿੱਚ ਜਾਂਦੀ ਤਾਂ ਉਹ ਖਿਝਣ ਲੱਗ ਜਾਂਦਾ। ਜਦੋਂ ਮੈਂ ਉਲਟੀਆਂ ਕਰਕੇ ਵਾਪਸ ਆਉਂਦੀ ਤਾਂ ਸਭ ਤੋਂ ਸੜੀ ਹੋਈ ਸ਼ਕਲ ਮੈਨੂੰ ਉਹਦੀ ਦੇਖਣੀ ਪੈਂਦੀ ਸੀ। ਮੈਂ ਕਿਹਾ ਕਿ ਗਲਾਸ ਪਾਣੀ ਪਿਲਾ ਦੇ। ਕਹਿਣ ਲੱਗ ਜਾਂਦਾ ਕਿ ਮੇਰਾ ਦਿਮਾਗ ਨਾ ਖਰਾਬ ਕਰ, ਸਾਰਾ ਪਲਾਨ ਖਰਾਬ ਕਰ ਦਿੱਤਾ ਤੂੰ। ਇਹ ਕਹਿ ਕੇ ਉਹ ਲੰਮੇ ਪੈ ਗਿਆ ਤੇ ਮੈਂ ਵੈਸੇ ਵੀ ਬਹਿ ਗਈ ਸੀ। ਵਿਆਹ ਤੋਂ ਬਾਅਦ ਫਟਾਫਟ ਮੇਰੀ ਜ਼ਿੰਦਗੀ ਵੀ ਤਾਂ ਬਦਲ ਗਈ ਸੀ। ਇੱਕ ਮਹੀਨੇ ਵਿੱਚ ਮੈਂ ਕੀ ਸੀ ਤੇ ਕੀ ਹੋ ਗਈ, ਤੇ ਇਹ ਸਭ ਮੇਰੇ ਲਈ ਵੀ ਪਹਿਲੀ ਵਾਰ ਸੀ। ਮੈਂ ਆਪਣੇ ਹੰਝੂ ਸਾਫ਼ ਕੀਤੇ ਤੇ ਰਸੋਈ ਵਿੱਚ ਚਲੀ ਗਈ। ਠੰਡੇ ਪਾਣੀ ਦਾ ਗਲਾਸ ਭਰਿਆ ਤੇ ਹੌਲੀ-ਹੌਲੀ ਪੀਣ ਲੱਗੀ। ਕੁਝ ਮਹੀਨਿਆਂ ਵਿੱਚ ਮੇਰਾ ਪੇਟ ਨਿਕਲਣ ਲੱਗ ਪਿਆ। ਜਦੋਂ ਮੈਂ ਉਹਨੂੰ ਡਾਕਟਰ ਕੋਲ ਜਾਣ ਲਈ ਕਹਿੰਦੀ ਤਾਂ ਉਹ ਮੇਰੇ ਤੋਂ ਖਿਝਣ ਲੱਗ ਜਾਂਦਾ, ਕਹਿਣ ਲੱਗ ਜਾਂਦਾ ਕਿ ਇਸ ਹਾਲਤ ਵਿੱਚ ਤੂੰ ਮੈਨੂੰ ਜ਼ਹਿਰ ਲੱਗਦੀ ਆ। ਜੇ ਮੈਂ ਤੈਨੂੰ ਇੱਦਾਂ ਬਾਹਰ ਲੈ ਕੇ ਜਾਊਂਗਾ ਤਾਂ ਪਤਾ ਨਹੀਂ ਲੋਕ ਮੈਨੂੰ ਕਿਹੜੀਆਂ ਨਜ਼ਰਾਂ ਨਾਲ ਦੇਖਣਗੇ।
ਆਪਣੇ ਪਰਸ ਵਿੱਚੋਂ ਪੈਸੇ ਕੱਢ ਕੇ ਮੈਨੂੰ ਫੜਾ ਦਿੰਦਾ ਤੇ ਕਹਿ ਦਿੰਦਾ, ਮਾਂ ਦੇ ਨਾਲ ਚਲੀ ਜਾਈਂ। ਪਰ ਇਹਦੇ ਵਿੱਚ ਮੇਰਾ ਕੀ ਕਸੂਰ ਸੀ? ਮੇਰੇ ਨਾਲ ਇੱਦਾਂ ਦਾ ਵਰਤਾਓ ਕਿਉਂ ਕਰਦਾ? ਇੱਦਾਂ ਹੀ ਸਮਾਂ ਲੰਘਦਾ ਗਿਆ। 9 ਮਹੀਨੇ ਮੈਂ ਬੜੇ ਔਖੇ ਕੱਢੇ ਸੀ, ਕਿਉਂਕਿ ਕੋਈ ਦਿਨ ਵੀ ਇੱਦਾਂ ਦਾ ਨਹੀਂ ਸੀ ਜਿਸ ਦਿਨ ਮੈਨੂੰ ਉਲਟੀਆਂ ਨਾ ਆਈਆਂ ਹੋਣ। ਪਰ ਮੇਰੇ ਸਬਰ ਦਾ ਫਲ ਬਹੁਤ ਵਧੀਆ ਸੀ। ਰੱਬ ਨੇ ਮੈਨੂੰ ਪੁੱਤ ਦੀ ਦਾਤ ਬਖਸ਼ੀ। ਉਸ ਦਿਨ ਤਾਂ ਜੱਗਾ ਬਹੁਤ ਜ਼ਿਆਦਾ ਖੁਸ਼ ਸੀ। ਸਭ ਤੋਂ ਪਹਿਲਾਂ ਉਹਨੇ ਆਪਣੇ ਪੁੱਤ ਨੂੰ ਚੁੱਕਿਆ। ਇਹ ਗੱਲ ਸੱਚ ਆ ਕਿ ਆਪਣਾ ਬੱਚਾ ਆਪਣਾ ਹੀ ਹੁੰਦਾ। ਮੇਰੀਆਂ ਨਨਾਣਾਂ ਸਾਰੇ ਖੁਸ਼ ਸੀ, ਖਾਸ ਕਰਕੇ ਮੇਰਾ ਘਰ ਵਾਲਾ ਤੇ ਬਹੁਤ ਜ਼ਿਆਦਾ ਖੁਸ਼ ਸੀ। ਮੇਰਾ ਬੱਚਾ ਵੱਡੇ ਆਪਰੇਸ਼ਨ ਨਾਲ ਹੋਇਆ ਸੀ, ਇਸ ਲਈ ਮੇਰੇ ਕੋਲੋਂ ਤੁਰ ਫਿਰ ਨਹੀਂ ਹੁੰਦਾ ਸੀ। ਸਾਰਾ ਦਿਨ ਮੇਰੀ ਸੱਸ, ਨਨਾਣਾਂ, ਨੌਕਰਾਣੀਆਂ ਮੇਰਾ ਧਿਆਨ ਰੱਖਦੀਆਂ ਸੀ, ਪਰ ਰਾਤ ਨੂੰ ਜਦੋਂ ਮੈਨੂੰ ਬਾਥਰੂਮ ਜਾਣਾ ਪੈਂਦਾ ਤੇ ਜੱਗਾ ਮੇਰਾ ਹੱਥ ਤੱਕ ਨਹੀਂ ਫੜਦਾ ਸੀ। ਕਹਿ ਦਿੰਦਾ ਕਿ ਪਲੀਜ਼, ਮੈਂ ਇਹ ਸਭ ਕੁਝ ਨਹੀਂ ਕਰ ਸਕਦਾ। ਮੈਂ ਮਸਾਂ ਹੀ ਉੱਠਦੀ ਬੈਠਦੀ ਸੀ। ਕੰਧ ਦਾ ਸਹਾਰਾ ਲੈ ਕੇ ਮੈਂ ਮਸਾਂ ਹੀ ਬਾਥਰੂਮ ਤੱਕ ਗਈ ਸੀ। ਇਹ ਵੀ ਡਰ ਲੱਗਦਾ ਸੀ ਕਿ ਕਿਤੇ ਮੈਂ ਡਿੱਗ ਨਾ ਜਾਵਾਂ। ਮੈਂ ਮਸਾਂ ਹੀ ਬਾਥਰੂਮ ਵਿੱਚੋਂ ਆ ਕੇ ਬੈਠ ਗਈ ਤੇ ਮੈਂ ਪਸੀਨੇ ਨਾਲ ਭਿੱਜੀ ਹੋਈ ਸੀ। ਮੈਨੂੰ ਸਾਹ ਚੜ੍ਹ ਗਿਆ ਸੀ। ਉਸ ਵੇਲੇ ਮੇਰਾ ਮੁੰਡਾ ਰੋਣ ਲੱਗ ਪਿਆ, ਸ਼ਾਇਦ ਉਹਨੂੰ ਭੁੱਖ ਲੱਗੀ ਸੀ ਤੇ ਜੱਗਾ ਗੂੜ੍ਹੀ ਨੀਂਦ ਵਿੱਚ ਸੌਂ ਗਿਆ ਸੀ। ਕਾਕੇ ਦੇ ਰੋਣ ਦੀ ਆਵਾਜ਼ ਸੁਣ ਕੇ ਉਹਨੂੰ ਚੁੱਪ ਕਰਾਉਣ ਦੀ ਬਜਾਏ ਕਹਿਣ ਲੱਗਾ, ਸਿੰਮੂ, ਜਲਦੀ ਇਹਨੂੰ ਚੁੱਪ ਕਰਵਾ, ਮੈਂ ਸਵੇਰੇ ਆਫਿਸ ਜਾਣਾ। ਮੈਂ ਕਿਹਾ ਕਿ ਥੋੜ੍ਹੀ ਦੇਰ ਫੜ ਲੈ, ਮੇਰੀ ਵੀ ਹਾਲਤ ਠੀਕ ਨਹੀਂ। ਉਹ ਕਹਿਣ ਲੱਗਾ ਕਿ ਬੱਚੇ ਸੰਭਾਲਣਾ ਮੇਰੇ ਵੱਸ ਦੀ ਗੱਲ ਨਹੀਂ, ਮੈਂ ਇਹ ਸਭ ਕੁਝ ਨਹੀਂ ਕਰ ਸਕਦਾ। ਅਜੀਬ ਮੁਸੀਬਤ ਆ, ਰਾਤ ਨੂੰ ਸੌਂ ਵੀ ਨਹੀਂ ਸਕਦਾ। ਉਹਨੇ ਆਪਣਾ ਸਰ੍ਹਾਣਾ ਚੁੱਕਿਆ ਤੇ ਕਮਰੇ ਵਿੱਚੋਂ ਬਾਹਰ ਚਲਾ ਗਿਆ। ਕਾਕਾ ਰੋਈ ਜਾ ਰਿਹਾ ਸੀ। ਮੇਰੀ ਹਾਲਤ ਇੱਦਾਂ ਦੀ ਸੀ ਕਿ ਮੇਰੇ ਕੋਲ ਬੈਠ ਵੀ ਨਹੀਂ ਹੁੰਦਾ ਸੀ। ਮੈਂ ਮਸਾਂ ਹੀ ਆਪਣੇ ਆਪ ਨੂੰ ਸੰਭਾਲਿਆ ਤੇ ਬੱਚੇ ਨੂੰ ਚੁੱਕ ਕੇ ਚੁੱਪ ਕਰਵਾਇਆ। ਮੈਂ ਵੀ ਉਹਨੂੰ ਦੇਖ ਕੇ ਰੋਣ ਲੱਗ ਪਈ ਕਿ ਇਹ ਹੁੰਦਾ ਬੰਦੇ ਦਾ ਪਿਆਰ, ਇਹ ਵੀ ਉਹਦਾ ਹੀ ਬੱਚਾ ਸੀ। ਮੈਂ 9 ਮਹੀਨੇ ਨੂੰ ਆਪਣੇ ਸਰੀਰ ਦਾ ਹਿੱਸਾ ਬਣਾਇਆ ਤੇ ਮੌਤ ਦੇ ਮੂੰਹ ਵਿੱਚੋਂ ਨਿਕਲ ਕੇ ਉਹਨੂੰ ਪਿਓ ਦਾ ਦਰਜਾ ਦਿੱਤਾ ਸੀ। ਕੀ ਉਹਨੂੰ ਇੰਨੀ ਵੀ ਨਹੀਂ ਸੀ ਕਿ ਮੇਰੀ ਹਾਲਤ ਵੇਖ ਕੇ ਮੇਰੇ ਤੇ ਤਰਸ ਖਾ ਲੈਂਦਾ? 40 ਦਿਨ ਮੈਂ ਕਿੱਦਾਂ ਗੁਜ਼ਾਰੇ ਮੈਨੂੰ ਪਤਾ। ਪਰ ਫਿਰ ਮੇਰੀ ਸੱਸ ਨੇ ਵੀ ਕਹਿ ਦਿੱਤਾ ਕਿ ਥੋੜ੍ਹਾ ਬਹੁਤਾ ਤੂੰ ਵੀ ਰਸੋਈ ਵਿੱਚ ਚਲੀ ਜਾਇਆ ਕਰ, ਜੱਗੇ ਨੂੰ ਤਾਂ ਵੈਸੇ ਵੀ ਤੇਰੇ ਹੱਥ ਦੀ ਖਾਣ ਦੀ ਆਦਤ ਆ, ਜੇ ਮੈਂ ਬਣਾ ਕੇ ਦਿੰਨੀ ਆ ਤੇ ਸੌ ਸੌ ਨਖਰੇ ਕਰਦਾ। ਮੈਂ 40 ਦਿਨਾਂ ਬਾਅਦ ਨਹਾਤੀ ਤੇ ਨਹਾ ਕੇ ਆਪਣੇ ਰੱਬ ਦਾ ਨਾਂ ਲਿਆ। ਸ਼ਾਇਦ ਜੱਗੇ ਦਾ ਵੀ ਸਬਰ ਟੁੱਟ ਗਿਆ ਸੀ। ਨਾ ਉਹਨੂੰ ਮੇਰਾ ਖਿਆਲ ਸੀ, ਨਾ ਬੱਚੇ ਦਾ। ਉਸ ਦਿਨ ਕਾਕੇ ਦੇ ਪੇਟ ਵਿੱਚ ਦਰਦ ਹੁੰਦਾ ਸੀ। ਉਹ ਵਾਰ-ਵਾਰ ਉੱਠ ਕੇ ਰੋਂਦਾ ਸੀ ਤੇ ਸੁੱਤਾ ਨਹੀਂ ਸੀ। ਮੈਂ ਮਸਾਂ ਹੀ ਕਾਕੇ ਨੂੰ ਸਵਾਇਆ ਸੀ। ਰਾਤ ਦੇ 2 ਵੱਜ ਗਏ ਸੀ ਉਹਨੂੰ ਸਵਾਉਣ ਵਿੱਚ। ਜਿੱਦਾਂ ਹੀ ਕਾਕਾ ਸੁੱਤਾ, ਮੈਂ ਸੌਣ ਲਈ ਲੰਮੇ ਪਈ ਤਾਂ ਜੱਗਾ ਮੇਰੇ ਕੋਲ ਆ ਗਿਆ। ਮੇਰੀਆਂ ਅੱਖਾਂ ਨੀਂਦ ਦੇ ਨਾਲ ਭਰੀਆਂ ਹੋਈਆਂ ਸੀ। ਮੈਂ ਕਿਹਾ, ਜੱਗੇ, ਪਲੀਜ਼ ਮੈਨੂੰ ਸੌਂ ਲੈਣ ਦੇ। ਕਹਿੰਦਾ, ਬਕਵਾਸ ਬੰਦ ਕਰ, ਇੱਕ ਮਹੀਨੇ ਤੋਂ ਮੈਂ ਤੇਰੀ ਸ਼ਕਲ ਹੀ ਦੇਖੀ ਜਾਨਾ, ਖਬਰਦਾਰ ਜੇ ਅੱਜ ਨਖਰੇ ਕਰਨ ਦੀ ਕੋਸ਼ਿਸ਼ ਕੀਤੀ ਤਾਂ। ਉਹ ਰਾਤ ਤਾਂ ਬਸ ਜੱਗੇ ਦੀ ਹੋ ਗਈ ਸੀ। ਹਜੇ ਮੈਂ ਸੁੱਤੀ ਨਹੀਂ ਨੂੰ 1 ਘੰਟਾ ਹੀ ਹੋਇਆ ਸੀ ਕਿ ਕਾਕਾ ਉੱਠ ਕੇ ਰੋਣ ਲੱਗ ਗਿਆ। ਉਹਦੀ ਆਵਾਜ਼ ਸੁਣ ਕੇ ਮੈਨੂੰ ਵੀ ਉੱਠਣਾ ਪਿਆ। ਮੇਰਾ ਦਿਲ ਕਰਦਾ ਸੀ ਕਿ ਕਹਿ ਦੇਵਾਂ, ਸਾਰੀਆਂ ਕੁਰਬਾਨੀਆਂ ਔਰਤ ਨੂੰ ਹੀ ਦੇਣੀਆਂ ਪੈਂਦੀਆਂ। ਸਵੇਰੇ 5 ਵਜੇ ਤੇ ਕਾਕਾ ਰੋਣ ਲੱਗ ਜਾਂਦਾ। ਦਿਨ ਦੇ 8 ਵੱਜ ਗਏ ਸੀ। ਮੈਂ ਉਹਨੂੰ ਕਦੋਂ ਤੋਂ ਚੁੱਕ ਕੇ ਕਮਰੇ ਵਿੱਚ ਘੁੰਮਦੀ ਸੀ, ਫਿਰ ਕਿਤੇ ਉਹ ਸੁੱਤਾ ਸੀ। ਮੇਰੀ ਹਾਲਤ ਇੱਦਾਂ ਦੀ ਸੀ ਕਿ ਮੈਂ ਕਮਰੇ ਵਿੱਚੋਂ ਬਾਹਰ ਚਲੀ ਗਈ, ਕਿਉਂਕਿ ਮੇਰੀ ਸੱਸ ਨੇ ਕਹਿ ਦਿੱਤਾ ਕਿ ਕੱਲ੍ਹ ਤੋਂ ਘਰ ਤੂੰ ਹੀ ਸੰਭਾਲੇਂਗੀ। ਇਸ ਲਈ ਸਾਰਿਆਂ ਲਈ ਰੋਟੀ ਪਾਣੀ ਬਣਾਇਆ। ਜੱਗੇ ਦੇ ਆਫਿਸ ਦਾ ਟਾਈਮ ਹੋ ਗਿਆ। ਸਾਰਾ ਦਿਨ ਬਸ ਘਰੇ ਚੱਕਰ ਹੀ ਕੱਢਦੀ ਗਈ। ਰਾਤ ਨੂੰ ਕਾਕਾ ਸੌਂਦਾ ਤਾਂ ਜੱਗਾ ਆਪਣੀਆਂ ਬੇਤਾਬੀਆਂ ਨਾਲ ਉੱਠ ਜਾਂਦਾ। ਮੈਂ ਉਹਨੂੰ ਕਿਹਾ ਸੀ ਕਿ ਮੇਰਾ ਵੀ ਆਪਰੇਸ਼ਨ ਹੋਇਆ, ਮੇਰਾ ਵੀ ਅਹਿਸਾਸ ਕਰ, ਪਰ ਬੰਦੇ ਨੂੰ ਤਾਂ ਇੱਦਾਂ ਦੀਆਂ ਗੱਲਾਂ ਦਾ ਕੋਈ ਅਸਰ ਨਹੀਂ ਹੁੰਦਾ। ਉਹ ਮੇਰੇ ਤੇ ਗੁੱਸਾ ਜਿਹਾ ਕਰਦਾ ਤੇ ਕਹਿਣ ਲੱਗਾ, ਮੇਰਾ ਧਿਆਨ ਕੌਣ ਰੱਖੂਗਾ? ਸੱਚੀ ਤੂੰ ਬੜੀ ਜ਼ਾਲਮ ਆ, ਕਿੰਨਾ ਪਿਆਰ ਕਰਨ ਵਾਲਾ ਤੇਰਾ ਘਰ ਵਾਲਾ, ਪਰ ਇੱਕ ਤੂੰ ਆ ਕਿ ਪਿਆਰ ਕਰਨ ਦੀ ਬਜਾਏ ਨਖਰੇ ਦਿਖਾਉਣੀ ਆ। ਮੈਂ ਸਭ ਕੁਝ ਸੁਣ ਕੇ ਚੁੱਪ ਹੋ ਜਾਂਦੀ ਸੀ। ਦਿਨ ਰਾਤ ਦੀਆਂ ਜ਼ਿੰਮੇਵਾਰੀਆਂ ਸਾਂਭ ਕੇ ਮੈਂ ਥੱਕ ਗਈ ਸੀ। ਹੁਣ ਤਾਂ ਮੇਰੇ ਚਿਹਰੇ ਦਾ ਰੂਪ ਵੀ ਘਟਣ ਲੱਗ ਪਿਆ ਸੀ। ਦਿਨ ਰਾਤ ਮੈਨੂੰ ਕਾਕਾ ਜਗਾਈ ਰੱਖਦਾ, ਮੈਨੂੰ ਕੰਮਾਂ ਤੋਂ ਵਿਹਲ ਨਹੀਂ ਮਿਲਦੀ ਤੇ ਮੇਰੀਆਂ ਅੱਖਾਂ ਦੇ ਆਲੇ ਦੁਆਲੇ ਕਾਲੇ ਧੱਬੇ ਪੈ ਗਏ ਸੀ। ਇਸ ਗੱਲ ਤੋਂ ਜੱਗਾ ਵੀ ਮੈਨੂੰ ਮਿਹਣੇ ਮਾਰਨ ਲੱਗ ਪਿਆ ਸੀ ਕਿ ਇੱਕ ਬੱਚਾ ਜੰਮ ਕੇ ਤੂੰ ਇੱਦਾਂ ਦੀ ਹੋ ਗਈ ਆਂ, ਘੱਟ ਖਾਇਆ ਕਰ, ਤੈਨੂੰ ਪਤਾ ਨਾ ਕਿ ਮੈਨੂੰ ਮੋਟੀਆਂ ਕੁੜੀਆਂ ਵਧੀਆ ਨਹੀਂ ਲੱਗਦੀਆਂ, ਪਲੀਜ਼ ਆਪਣੇ ਆਪ ਨੂੰ ਮੇਨਟੇਨ ਰੱਖਿਆ ਕਰ। ਪਤਾ ਨਹੀਂ ਕਿਉਂ ਜੱਗਾ ਮੇਰੇ ਨਾਲ ਚਿੜਚਿੜਾ ਜਿਹਾ ਹੋਣ ਲੱਗ ਪਿਆ ਸੀ। ਹਾਲਾਂਕਿ ਘਰ ਦੀ ਸਾਰੀ ਜ਼ਿੰਮੇਵਾਰੀ ਤੇ ਬੱਚੇ ਤੋਂ ਵਿਹਲੀ ਹੋ ਕੇ ਮੈਂ ਉਹਦੇ ਆਉਣ ਤੋਂ ਪਹਿਲਾਂ ਤਿਆਰ ਜ਼ਰੂਰ ਹੋ ਜਾਂਦੀ ਸੀ। ਹੁਣ ਤਾਂ ਬਸ ਮੇਰੇ ਵਿੱਚ ਉਹਨੂੰ ਕਮੀਆਂ ਹੀ ਦਿਸਣ ਲੱਗ ਪਈਆਂ ਸੀ। ਇੱਕ ਸਾਲ ਹੋ ਗਿਆ ਸੀ ਤੇ ਕਾਕਾ ਵੀ ਤੁਰਨ ਲੱਗ ਪਿਆ ਸੀ, ਪਰ ਜੱਗੇ ਦਾ ਵਰਤਾਓ ਬਿਲਕੁਲ ਬਦਲ ਗਿਆ ਸੀ। ਲੇਟ ਆਊਂਗਾ ਕਹਿ ਕੇ ਚਲਾ ਜਾਂਦਾ ਸੀ। ਮੈਂ ਉਹਨੂੰ ਕਿਹਾ ਕਿ ਮੈਨੂੰ ਤੇ ਕਾਕੇ ਨੂੰ ਤੂੰ ਕਿਤੇ ਘੁਮਾਉਣ ਲਈ ਲੈ ਕੇ ਜਾਇਆ ਕਰ, ਪਰ ਸੁਣਦਾ ਨਹੀਂ ਸੀ। ਕਹਿੰਦਾ ਕਿ ਅੱਜ ਕੱਲ੍ਹ ਬਹੁਤ ਬਿਜ਼ੀ ਰਹਿਨਾ, ਮੈਨੂੰ ਤਾਂ ਕੰਮਾਂ ਤੋਂ ਵਿਹਲ ਨਹੀਂ ਮਿਲਦੀ, ਮੰਮੀ ਪਾਪਾ ਦੇ ਨਾਲ ਚਲੀ ਜਾਇਆ ਕਰ। ਇਹ ਕਹਿ ਕੇ ਉਹ ਤਿਆਰ ਹੋ ਕੇ ਦੋਸਤਾਂ ਦੇ ਨਾਲ ਚਲਾ ਜਾਂਦਾ ਤੇ ਰਾਤ ਨੂੰ ਕਾਫੀ ਦੇਰ ਘਰ ਆਉਂਦਾ। ਕਦੀ ਕਦੀ ਤਾਂ ਉਹ ਰਾਤ ਦੇ 2-2 ਵਜੇ ਘਰ ਆਉਂਦਾ। ਮੈਂ ਉਹਦਾ ਕਾਫੀ ਦੇਰ ਤੱਕ ਇੰਤਜ਼ਾਰ ਕਰਦੀ ਰਹਿੰਦੀ। ਇੱਕ ਦਿਨ ਤਾਂ ਮੈਨੂੰ ਉਹ ਨਸ਼ੇ ਨਾਲ ਰੱਜਿਆ ਹੋਇਆ ਲੱਗਦਾ ਸੀ। ਗਾਣੇ ਗਾਉਂਦਾ ਹੋਇਆ ਘਰੇ ਆਇਆ ਤੇ ਮੈਂ ਉਸ ਵੇਲੇ ਬਹੁਤ ਗੁੱਸੇ ਵਿੱਚ ਸੀ ਤੇ ਉਹ ਮੇਰੀ ਗੱਲ੍ਹ ਨੂੰ ਹੱਥ ਲਾ ਕੇ ਕਹਿਣ ਲੱਗਾ ਕਿ ਕਿੱਦਾਂ ਮੇਰੀ ਜਾਨੇ ਮਨ। ਇਹ ਕਹਿ ਕੇ ਉਹ ਕਮਰੇ ਵੱਲ ਚਲਾ। ਮੈਂ ਘਰ ਦਾ ਮੇਨ ਗੇਟ ਬੰਦ ਕਰਕੇ ਕਮਰੇ ਵਿੱਚ ਆਉਂਦੇ ਹੀ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਕਿਹਾ, ਇਹ ਕੀ ਤਮਾਸ਼ਾ ਲਾਇਆ ਹੋਇਆ, ਰਾਤ ਦੇ 2-2 ਵਜੇ ਘਰ ਆਉਣਾ? ਇੱਦਾਂ ਦੇ ਕਿਹੜੇ ਦੋਸਤ ਆ ਜੋ ਰਾਤ ਦੇ 2-2 ਵਜੇ ਤੱਕ ਅਵਾਰਾਗਰਦੀ ਕਰਦੇ ਆ? ਉਹਨਾਂ ਦੇ ਘਰ ਵਾਲੀਆਂ ਨਹੀਂ ਆ? ਮੇਰੀ ਗੱਲ ਸੁਣ ਕੇ ਉਹਨੇ ਮੇਰੇ ਵੱਲ ਹੈਰਾਨੀ ਨਾਲ ਦੇਖਿਆ ਤੇ ਕਹਿਣ ਲੱਗਿਆ, ਮਤਲਬ ਕੀ ਆ ਤੇਰਾ?
ਸਾਰੀ ਰਾਤ ਤੇਰੇ ਕੋਲ ਹੀ ਬੈਠਾ ਰਹਾਂ? ਆਉਣ ਜਾਣ ਤੇ ਵੀ ਪਾਬੰਦੀ ਆ ਹੁਣ ਮੈਨੂੰ। ਮੈਂ ਕਿਹਾ, ਜੱਗੇ, ਹਰ ਚੀਜ਼ ਦੀ ਹੱਦ ਹੁੰਦੀ ਆ, ਦੋਸਤ ਹੀ ਰਹਿ ਗਏ ਆ ਤੇਰੀ ਜ਼ਿੰਦਗੀ ਵਿੱਚ, ਟਾਈਮ ਕਰਨ ਲਈ ਮੇਰੇ ਨਾਲ ਵੀ ਗੱਲਾਂ ਕਰਿਆ ਕਰ। ਉਹ ਕਹਿਣ ਲੱਗਾ ਕਿ ਤੇਰੇ ਕੋਲ ਟਾਈਮ ਹੀ ਕਦੋਂ ਹੁੰਦਾ ਵਾ ਮੇਰੇ ਲਈ, ਜਦੋਂ ਵੀ ਦੇਖੋ ਕਾਕੇ ਦੇ ਦੁਆਲੇ ਰਹਿੰਦੀ ਆ। ਮੈਂ ਤਾਂ ਉਹਦੀ ਗੱਲ ਤੋਂ ਹੈਰਾਨ ਹੋ ਗਈ। ਮੈਂ ਕਿਹਾ ਕਿ ਤੈਨੂੰ ਆਪਣੇ ਬੱਚੇ ਤੋਂ ਜੈਲਸ ਹੁੰਦੀ ਆ? ਕਹਿਣ ਲੱਗਾ, ਚੁੱਪ ਕਰ ਜਾ, ਮੈਨੂੰ ਕਿਉਂਕਿ ਕਿਉਂ ਆਪਣੇ ਬੱਚੇ ਤੋਂ ਜੈਲਸ ਹੋਊਗੀ? ਮੈਂ ਆਫਿਸ ਤੋਂ ਥੱਕਿਆ ਹੋਇਆ ਆਉਣਾ, ਇਸ ਲਈ ਆਪਣੇ ਦੋਸਤਾਂ ਕੋਲ ਜਾ ਕੇ ਬੈਠ ਜਾਣਾ। ਹੁਣ ਤੇਰੇ ਕੋਲ ਇਹ ਵੀ ਬਰਦਾਸ਼ਤ ਨਹੀਂ ਹੁੰਦਾ। ਇਹ ਕਹਿ ਕੇ ਉਹ ਚੁੱਪ ਕਰਕੇ ਸੌਂ ਗਿਆ। ਇੱਕ ਦਿਨ ਮੈਂ ਕੱਪੜੇ ਧੋਂਦੀ ਸੀ ਤੇ ਸ਼ਰਟ ਦੇ ਪਿਛਲੇ ਪਾਸੇ ਲਿਪਸਟਿਕ ਦੇ ਨਿਸ਼ਾਨ ਸੀ। ਇਹ ਦੇਖ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਸਾਰਾ ਦਿਨ ਮੇਰਾ ਇੱਦਾਂ ਹੀ ਲੰਘ ਗਿਆ। ਮੈਂ ਇਹ ਵੀ ਦੇਖਿਆ ਸੀ ਕਿ ਜੱਗੇ ਨੇ ਆਪਣੇ ਫੋਨ ਤੇ ਲੌਕ ਲਾ ਲਿਆ ਸੀ, ਪਹਿਲਾਂ ਕਦੇ ਵੀ ਨਹੀਂ ਲਾਇਆ ਸੀ ਤੇ ਅਕਸਰ ਹੀ ਕਮਰੇ ਵਿੱਚ ਬੈਠ ਕੇ ਫੋਨ ਤੇ ਹੱਸ-ਹੱਸ ਕੇ ਗੱਲਾਂ ਕਰਦਾ ਸੀ। ਜਦੋਂ ਮੈਂ ਕਮਰੇ ਵਿੱਚ ਆਉਂਦੀ ਤਾਂ ਫਟਾਫਟ ਫੋਨ ਬੰਦ ਕਰ ਦਿੰਦਾ ਤੇ ਕਹਿੰਦਾ, ਮੈਂ ਤੇਰੇ ਨਾਲ ਬਾਅਦ ਵਿੱਚ ਗੱਲ ਕਰਦਾ। ਜਦੋਂ ਮੈਂ ਪੁੱਛਦੀ, ਕਹਿੰਦਾ ਕਿਹਦਾ ਫੋਨ ਸੀ, ਤਾਂ ਕਹਿੰਦਾ ਮੇਰੇ ਦੋਸਤ ਦਾ ਫੋਨ ਸੀ। ਉਦੋਂ ਹੀ ਗੱਲ ਬਦਲ ਦਿੰਦਾ ਸੀ। ਰਾਤ ਨੂੰ ਜਦੋਂ ਆਫਿਸ ਤੋਂ ਆਇਆ ਤੇ ਰੋਟੀ ਖਾਣ ਤੋਂ ਬਾਅਦ ਕਹਿਣ ਲੱਗਾ, ਮੈਂ ਆਪਣੇ ਦੋਸਤਾਂ ਦੇ ਕੋਲ ਚੱਲਿਆ। ਮੈਂ ਕਿਹਾ, ਅੱਜ ਤੁਸੀਂ ਕਿਤੇ ਨਹੀਂ ਜਾਓਗੇ? ਤਾਂ ਫਿਰ ਕਹਿਣ ਲੱਗਾ, ਤੇਰਾ ਤਮਾਸ਼ਾ ਸ਼ੁਰੂ ਹੋ ਗਿਆ। ਮੈਂ ਅਲਮਾਰੀ ਵਿੱਚੋਂ ਉਹ ਸ਼ਰਟ ਕੱਢੀ ਤੇ ਉਹਦੇ ਉੱਤੇ ਸੁੱਟ ਦਿੱਤੀ ਤੇ ਕਹਿਣ ਲੱਗਾ, ਇਹ ਕੀ ਬਦਤਮੀਜ਼ੀ ਆ? ਸ਼ਰਟ ਹੇਠਾਂ ਡਿੱਗ ਗਈ। ਮੈਂ ਸ਼ਰਟ ਚੁੱਕੀ ਤਾਂ ਲਿਪਸਟਿਕ ਦਾ ਨਿਸ਼ਾਨ ਦਿਖਾਇਆ। ਜਦੋਂ ਉਹਨੇ ਲਿਪਸਟਿਕ ਦਾ ਨਿਸ਼ਾਨ ਦੇਖਿਆ ਤੇ ਉਹਦੇ ਚਿਹਰੇ ਦਾ ਰੰਗ ਉੱਡ ਗਿਆ। ਮੈਂ ਕਿਹਾ, ਇਹ ਆ ਤੇਰਾ ਦੋਸਤ ਜਿਹਨੂੰ ਤੂੰ ਰੋਜ਼ ਮਿਲਣ ਲਈ ਜਾਂਦਾ? ਮੈਂ ਕਿਹਾ, ਜੱਗੇ, ਕੌਣ ਆ ਉਹ ਕੁੜੀ? ਉਹ ਮੇਰੇ ਤੋਂ ਨਜ਼ਰਾਂ ਨੀਵੀਆਂ ਕਰਨ ਲੱਗ ਪਿਆ। ਮੈਂ ਥੋੜ੍ਹਾ ਗੁੱਸੇ ਨਾਲ ਕਿਹਾ, ਮੈਂ ਤੈਨੂੰ ਪੁੱਛ ਰਹੀ ਹਾਂ, ਉਹ ਕੌਣ ਆ ਇਹ ਕੁੜੀ ਜੋ ਨਾ ਚਾਹੁੰਦੇ ਹੋਏ ਵੀ ਇਸ ਹੱਦ ਤੱਕ ਤੇਰੇ ਕੋਲ ਸੀ? ਮੈਂ ਰੋਣ ਲੱਗ ਪਈ। ਮੈਂ ਕਿਹਾ, ਕੀ ਕਮੀ ਸੀ ਮੇਰੇ ਪਿਆਰ ਵਿੱਚ, ਮੇਰੀ ਵਫਾਦਾਰੀ ਵਿੱਚ, ਜੋ ਮੈਨੂੰ ਇਹ ਅੰਜਾਮ ਦਿੱਤਾ? ਕਹਿਣ ਲੱਗਾ, ਤੂੰ ਕਿਹੜਾ ਪਿਆਰ ਮੈਨੂੰ ਕੀਤਾ? ਆਪਣੇ ਕੋਲ ਤਾਂ ਤੂੰ ਮੈਨੂੰ ਆਉਣ ਨਹੀਂ ਦਿੰਦੀ। ਵਿਆਹ ਤੋਂ ਇੱਕ ਮਹੀਨੇ ਬਾਅਦ ਹੀ ਤੂੰ ਪ੍ਰੈਗਨੈਂਟ ਹੋ ਗਈ। ਮੈਂ ਤੈਨੂੰ ਕਿਹਾ ਸੀ ਕਿ ਮੈਂ ਲਾਈਫ ਇੰਜੋਏ ਕਰਨੀ ਆ, ਆਪਣਾ ਚੁੱਪਚਾਪ ਕਰਕੇ ਅਬੋਰਸ਼ਨ ਕਰਵਾ ਲੈਣਾ ਸੀ, ਕਿਸੇ ਨੂੰ ਵੀ ਪਤਾ ਨਹੀਂ ਲੱਗਣਾ ਸੀ। ਬੱਚੇ ਦਾ ਕੀ ਸੀ, 3-4 ਮਹੀਨੇ ਬਾਅਦ ਫੇਰ ਹੋ ਜਾਂਦਾ। ਪਰ ਤੂੰ ਆਪਣੀ ਜਿੱਦ ਤੇ ਰਹੀ। ਤੈਨੂੰ ਤਾਂ ਇਹ ਸੀ ਕਿ ਇੱਦਾਂ ਕਰਨਾ ਗੁਨਾਹ। ਜੇ ਮੈਂ ਇਹ ਗੁਨਾਹ ਕਦੀ ਵੀ ਨਾ ਕਰ ਸਕਦੀ ਤੇ ਮੈਨੂੰ ਆਪਣੇ ਕੋਲ ਹੀ ਨਹੀਂ ਆਉਣ ਦਿੰਦੀ ਸੀ। ਜੇ ਤੈਨੂੰ ਮੇਰੇ ਨਾਲ ਪਿਆਰ ਹੁੰਦਾ ਤਾਂ ਤੂੰ ਮੇਰੀ ਗੱਲ ਮੰਨਣੀ ਸੀ, ਆਪਾਂ ਘੁੰਮਣ ਲਈ ਜਾਂਦੇ, ਮੇਰਾ ਬੱਚਾ ਸੀ ਫਿਰ ਦੁਬਾਰਾ ਹੋ ਜਾਂਦਾ। ਪਰ ਤੈਨੂੰ ਤਾਂ ਮੇਰੀ ਘਰਵਾਲੀ ਬਣਨ ਤੋਂ ਜ਼ਿਆਦਾ ਮਾਂ ਬਣਨ ਦਾ ਸ਼ੌਕ ਸੀ। ਮੈਨੂੰ ਸ਼ੀਸ਼ੇ ਦੇ ਮੂਹਰੇ ਖੜ੍ਹੀ ਕਰਕੇ ਕਹਿਣ ਲੱਗਾ, ਤੇਰਾ ਇਹ ਹਾਲ ਹੈ, ਕੱਪੜਿਆਂ ਵਿੱਚੋਂ ਖੁਸ਼ਬੂ ਆਉਣ ਦੀ ਬਜਾਏ ਰਸੋਈ ਦੇ ਮਸਾਲਿਆਂ ਦੀ ਸਮੈਲ ਆਉਂਦੀ ਆ। ਜਦੋਂ ਤੇਰੇ ਕੋਲ ਆਵਾਂ ਤੇ ਕਾਕੇ ਦੇ ਉੱਠਣ ਦੀ ਫਿਕਰ ਤੈਨੂੰ ਹੁੰਦੀ ਆ, ਸਵੇਰੇ ਉੱਠਾਂ ਤੇ ਮਾਂ ਪਿਓ ਦੀ ਰੋਟੀ ਦੀ ਫਿਕਰ ਹੁੰਦੀ ਆ। ਤੈਨੂੰ ਸਾਰਿਆਂ ਦੀ ਫਿਕਰ ਆ, ਬਸ ਮੇਰੀ ਨਹੀਂ। ਅੱਜ ਮੈਂ ਆਪਣੀ ਮਨਮਰਜ਼ੀ ਕਰਦਾ ਤੇ ਤੂੰ ਮੈਨੂੰ ਸਵਾਲ ਜਵਾਬ ਕਰਦੀ ਆ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਹੋ ਗਈ। ਮੈਂ ਕਿਹਾ, ਇਹ ਘਰ ਕਿਹਦਾ?
ਮੈਂ ਕਿਹਦੇ ਮਾਂ-ਪਿਓ ਦੀ ਸੰਭਾਲ ਕਰਦੀ ਹਾਂ? ਮੈਨੂੰ ਕਿਹਦੇ ਮਾਂ-ਪਿਓ ਦੀ ਰੋਟੀ ਦੀ ਫਿਕਰ ਹੁੰਦੀ ਆ? ਤੇ ਇਸ ਘਰ ਵਿੱਚ ਮੈਂ ਕਿਹਦੇ ਬੱਚੇ ਦੀ ਮਾਂ ਤੇ ਕਿਹਦੇ ਬੱਚੇ ਨੂੰ ਸੰਭਾਲਦੀ ਹਾਂ? ਕਿਹਦੇ ਕਰਕੇ ਮੇਰਾ ਇਹ ਹਾਲ ਹੋ ਗਿਆ? ਮੈਂ ਰੋਣ ਲੱਗ ਪਈ। ਮੈਂ ਉਹਨੂੰ ਝੰਜੋੜਿਆ ਤੇ ਉਹਦੀ ਸ਼ਰਟ ਦੇ ਬਟਨ ਟੁੱਟ ਗਿਆ। ਮੈਂ ਕਿਹਾ, ਮੈਂ ਇਸ ਘਰ ਵਿੱਚ ਨੌਕਰਾਣੀ ਆ ਤੇਰੇ ਮਾਂ-ਪਿਓ ਦੀ? ਮੈਂ ਸਾਰੇ ਪਰਿਵਾਰ ਲਈ ਟੇਬਲ ਸਜਾ ਦਿੰਦੀ ਹਾਂ, ਮੇਰਾ ਬੱਚਾ ਤੇਰਾ ਕੁਝ ਨਹੀਂ ਲੱਗਦਾ? ਮੈਂ ਤੇਰੀ ਘਰ ਵਾਲੀ ਹਾਂ, ਤੇਰਾ ਘਰ ਸੰਭਾਲਦੀ ਹਾਂ, ਮੈਂ ਤੇਰੇ ਬੱਚੇ ਨੂੰ ਪਾਲਦੀ ਹਾਂ। ਤੂੰ ਕੌਣ ਹੁੰਦਾ ਮੇਰੇ ਨਾਲ ਬੇਵਫਾਈ ਕਰਨ ਵਾਲਾ? ਮੈਂ ਉਹਨਾਂ ਔਰਤਾਂ ਵਿੱਚੋਂ ਬਿਲਕੁਲ ਨਹੀਂ ਹਾਂ ਜੋ ਆਪਣੇ ਘਰ ਵਾਲੇ ਨੂੰ ਅਯਾਇਸ਼ੀਆਂ ਕਰਦੇ ਹੋਏ ਦੇਖਦੀ ਹਾਂ, ਉਹਨਾਂ ਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਲਵਾਂਗੀ। ਉਹਨੇ ਆਪਣਾ ਕਾਲਰ ਮੇਰੇ ਕੋਲੋਂ ਛੁਡਵਾਇਆ ਤੇ ਮੈਨੂੰ ਧੱਕਾ ਮਾਰ ਕੇ ਕਹਿਣ ਲੱਗਾ, ਠੀਕ ਆ, ਦਫਾ ਹੋ ਜਾ ਇੱਥੋਂ। ਜੇ ਤੂੰ ਮੇਰੇ ਘਰ ਵਿੱਚ ਰਹਿਣਾ ਤਾਂ ਤੈਨੂੰ ਇੱਦਾਂ ਹੀ ਰਹਿਣਾ ਪਊਗਾ ਮੇਰੀ ਇਸ ਅਯਾਇਸ਼ੀ ਦੇ ਨਾਲ, ਕਿਉਂਕਿ ਮੈਂ ਹੁਣ ਉਸ ਕੁੜੀ ਨੂੰ ਨਹੀਂ ਛੱਡ ਸਕਦਾ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਹੋ ਗਈ। ਮੈਂ ਉਹਨੂੰ ਅਲਮਾਰੀ 'ਚੋਂ ਆਪਣੇ ਕੱਪੜੇ ਕੱਢੇ ਤੇ ਬੈਗ ਵਿੱਚ ਪਾ ਲਏ। ਬੜੇ ਗੁੱਸੇ ਦੇ ਨਾਲ ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਇਸ ਘਰੋਂ ਬਾਹਰ ਸੋਚ ਸਮਝ ਕੇ ਪੈਰ ਰੱਖੀਂ, ਜੇ ਤੂੰ ਇਸ ਘਰੋਂ ਗਈ ਤੇ ਤੇਰੀ ਥਾਂ ਉਹ ਕੁੜੀ ਲੈ ਲਊਗੀ, ਮੈਂ ਉਹਦੇ ਨਾਲ ਵਿਆਹ ਕਰਵਾ ਲਊਂਗਾ। ਇਹ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਸਾਡੇ ਰੌਲੇ ਦਾ ਕਰਕੇ ਕਾਕਾ ਉੱਠ ਗਿਆ ਸੀ ਤੇ ਉਹ ਰੋਣ ਲੱਗ ਪਿਆ। ਮੈਂ ਉਹਨੂੰ ਚੁੱਪ ਨਹੀਂ ਕਰਵਾਇਆ, ਆਪ ਵੀ ਰੋਣ ਲੱਗ ਪਈ। ਸਾਡੇ ਦੋਵਾਂ ਦੀ ਰੋਣ ਦੀ ਆਵਾਜ਼ ਸੁਣ ਕੇ ਮੇਰੀ ਸੱਸ ਵੀ ਕਮਰੇ ਵਿੱਚ ਆ ਗਈ। ਕਹਿਣ ਲੱਗੀ ਕਿ ਤੈਨੂੰ ਕੀ ਹੋ ਗਿਆ, ਕਿਉਂ ਰੋਈ ਜਾਂਦੀ ਆ? ਤੇ ਕਾਕੇ ਨੂੰ ਦੇਖ, ਰੋ ਰੋ ਕੇ ਕਿੰਨਾ ਬੁਰਾ ਹਾਲ ਹੋ ਗਿਆ ਇਹਦਾ। ਮੈਂ ਉਹਨੂੰ ਕਿਹਾ ਕਿ ਤੇਰੇ ਮੁੰਡੇ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ, ਮੈਂ ਉਹਦਾ ਕੀ ਵਿਗਾੜਿਆ ਸੀ? ਮੇਰੀ ਸੱਸ ਕਹਿਣ ਲੱਗੀ ਕਿ ਕੀ ਗੱਲ ਹੋਈ ਆ? ਮੈਂ ਕਿਹਾ ਕਿ ਮੇਰੇ ਹੁੰਦੇ ਹੋਏ ਵੀ ਉਹ ਦੂਸਰੀਆਂ ਔਰਤਾਂ ਦੇ ਕੋਲ ਜਾਂਦਾ। ਇਹ ਸੁਣ ਕੇ ਤਾਂ ਮੇਰੀ ਸੱਸ ਨੂੰ ਗੁੱਸਾ ਆ ਗਿਆ। ਉਹਨੇ ਫੋਨ ਕਰਕੇ ਉਦੋਂ ਹੀ ਜੱਗੇ ਨੂੰ ਘਰ ਬੁਲਾ ਲਿਆ ਤੇ ਇਹ ਗੱਲ ਮੇਰੇ ਸੱਸ ਸਹੁਰੇ ਨੂੰ ਵੀ ਪਤਾ ਲੱਗ ਗਈ। ਉਹ ਆ ਕੇ ਮੈਨੂੰ ਕਹਿਣ ਲੱਗੇ ਕਿ ਮੇਰੇ ਘਰਦਿਆਂ ਨੂੰ ਤੂੰ ਦੱਸ ਕੇ ਚੰਗਾ ਨਹੀਂ ਕੀਤਾ, ਇਹ ਗੱਲ ਆਪਣੇ ਦੋਵਾਂ ਦੀ ਸੀ ਤੇ ਆਪਣੇ ਦੋਵਾਂ ਵਿੱਚ ਹੀ ਰਹਿਣੀ ਚਾਹੀਦੀ ਸੀ ਤੇ ਤੂੰ ਇਹ ਚੰਗਾ ਨਹੀਂ ਕੀਤਾ, ਮੈਂ ਤੈਨੂੰ ਤਲਾਕ ਦੇ ਦੇਵਾਂਗਾ। ਇਹ ਸੁਣ ਕੇ ਮੇਰੇ ਸਹੁਰੇ ਨੇ ਜੱਗੇ ਦੇ ਮੂੰਹ ਤੇ ਥੱਪੜ ਮਾਰਿਆ। ਮੇਰਾ ਸਹੁਰਾ ਕਹਿਣ ਲੱਗਾ ਕਿ ਕੀ ਬਕਵਾਸ ਪਿਆ ਕਰਦਾ, ਛੋਟੀ ਜਿਹੀ ਗੱਲ ਤੇ ਤੂੰ ਆਪਣੀ ਘਰਵਾਲੀ ਨੂੰ ਤਲਾਕ ਦੇਣ ਲੱਗਾ? ਜੇ ਦੁਬਾਰਾ ਕੋਈ ਹਰਕਤ ਕੀਤੀ ਤਾਂ ਤੇਰਾ ਬੁਰਾ ਹਾਲ ਕਰ ਦੇਵਾਂਗਾ। ਮੈਨੂੰ ਲੱਗਿਆ ਕਿ ਮੇਰਾ ਸਭ ਕੁਝ ਟੁੱਟ ਗਿਆ। ਮੈਂ ਉਸੇ ਵੇਲੇ ਘਰੋਂ ਬਾਹਰ ਨਿਕਲ ਗਈ। ਨਾ ਮੇਰੇ ਸਿਰ ਤੇ ਚੁੰਨੀ ਸੀ ਤੇ ਨਾ ਕੋਈ ਸਮਾਨ ਤੇ ਨਾ ਹੀ ਬੱਚਾ ਮੇਰੇ ਨਾਲ ਸੀ। ਮੈਂ ਫਟਾਫਟ ਸੜਕ ਤੇ ਤੁਰੀ ਜਾਂਦੀ ਸੀ। ਜਿੱਦਾਂ ਹੀ ਮੈਂ ਮੇਨ ਰੋਡ ਤੇ ਪਹੁੰਚੀ, ਮੈਂ ਰਕਸ਼ਾ ਲਿਆ ਤੇ ਆਪਣੇ ਘਰ ਪਹੁੰਚ ਗਈ। ਮੈਨੂੰ ਰੋਂਦੀ ਦੇਖ ਕੇ ਮੇਰੇ ਮਾਂ-ਪਿਓ ਮੈਨੂੰ ਰੋਣ ਦੀ ਵਜ੍ਹਾ ਪੁੱਛਣ ਲੱਗੇ ਤੇ ਪਰੇਸ਼ਾਨ ਹੋ ਗਏ। ਮੈਂ ਕਿਹਾ, ਮੈਨੂੰ ਜੱਗੇ ਨੇ ਤਲਾਕ ਦੇਣ ਦਾ ਕਹਿ ਦਿੱਤਾ। ਕਾਫੀ ਲੜਾਈ ਹੋਈ ਮੇਰੇ ਭਰਾ ਤੇ ਜੱਗੇ ਦੇ ਵਿੱਚ। ਜੱਗੇ ਨੇ ਕਿਹਾ ਕਿ ਸਿਰਫ ਹਜੇ ਕਿਹਾ ਹੀ ਆ, ਤਲਾਕ ਦਿੱਤਾ ਤਾਂ ਨਹੀਂ। ਤੇਰੀ ਭੈਣ ਨੇ ਘਰ ਵਸਾਉਣਾ ਤੇ ਉਹਨੂੰ ਕਿਹਾ ਕਿ ਸ਼ਰੀਫੀ ਦੇ ਨਾਲ ਘਰ ਵਾਪਸ ਆ ਜਾ, ਨਹੀਂ ਤਾਂ ਫਿਰ ਮੈਂ ਨਹੀਂ ਰੱਖੂੰਗਾ ਇਹਨੂੰ।
ਮੇਰਾ ਭਰਾ ਕਹਿਣ ਲੱਗਾ ਕਿ ਮੇਰੀ ਭੈਣ ਸਾਡੇ ਤੇ ਬੋਝ ਨਹੀਂ ਆ, ਅਸੀਂ ਇਹਨੂੰ ਰੱਖ ਸਕਦੇ ਹਾਂ, ਹੁਣ ਤੇਰੇ ਘਰ ਵਿੱਚ ਨਹੀਂ ਰਹੂਗੀ। ਹਰ ਰੋਜ਼ ਮੈਨੂੰ ਮੇਰੇ ਬੱਚੇ ਦੀ ਯਾਦ ਆਉਂਦੀ ਸੀ। 1 ਸਾਲ ਦਾ ਸੀ, ਪਰ ਮੈਂ ਆਪਣੇ ਦਿਲ ਤੇ ਪੱਥਰ ਰੱਖ ਲਿਆ। ਜੇ ਮੈਂ ਉਹਨੂੰ ਨਾਲ ਲੈ ਆਉਂਦੀ ਤਾਂ ਜੱਗੇ ਨੂੰ ਕਦੇ ਵੀ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੋਣਾ ਸੀ। ਕੋਈ ਵੀ ਦੂਜੀ ਔਰਤ ਕਿਸੇ ਦਾ ਬੱਚਾ ਨਹੀਂ ਪਾਲਦੀ। 15 ਦਿਨ ਹੋ ਗਏ ਸੀ ਪੇਕੇ ਘਰ ਰਹਿੰਦੀ ਨੂੰ। ਇੱਕ ਦਿਨ ਮੇਰੇ ਸੱਸ ਸਹੁਰਾ ਮੇਰੇ ਬੱਚੇ ਨੂੰ ਨਾਲ ਲੈ ਕੇ ਸਾਡੇ ਘਰ ਆਏ। ਉਹ ਰੋਈ ਜਾਂਦਾ ਸੀ। ਉਹਨੂੰ ਦੇਖ ਕੇ ਮੇਰਾ ਦਿਲ ਧੜਕ ਗਿਆ। ਇਸ ਤੋਂ ਪਹਿਲਾਂ ਮੈਂ ਉਹਨੂੰ ਫੜਦੀ, ਮੇਰੇ ਭਰਾ ਨੇ ਮੈਨੂੰ ਰੋਕ ਲਿਆ। ਕਹਿਣ ਲੱਗਾ, ਤੂੰ ਆਪਣੇ ਕਮਰੇ ਵਿੱਚ ਜਾ, ਇਹਨਾਂ ਨਾਲ ਮੈਂ ਗੱਲ ਕਰਦਾ। ਮੇਰੀ ਸੱਸ ਕਹਿਣ ਲੱਗੀ ਕਿ ਜੱਗਾ ਉਸ ਕੁੜੀ ਨਾਲ ਵਿਆਹ ਕਰਵਾ ਲਊਗਾ ਤੇ ਤੇਰਾ ਘਰ ਬਰਬਾਦ ਹੋ ਜਾਊਗਾ, ਕਿਉਂ ਜਿੱਦ ਕਰਦੀ ਆਂ, ਤੂੰ ਸਾਡੇ ਨਾਲ ਚੱਲ। ਇਹ ਸੁਣ ਕੇ ਮੇਰਾ ਦਿਲ ਬੇਚੈਨ ਹੋ ਗਿਆ। ਇੱਕ ਵਾਰ ਸੋਚਿਆ ਕਿ ਵਾਪਸ ਚਲੀ ਜਾਵਾਂ, ਮੇਰੇ ਬੱਚੇ ਦੀ ਜ਼ਿੰਦਗੀ ਬਰਬਾਦ ਹੋ ਜਾਊਗੀ। ਇਸ ਤੋਂ ਪਹਿਲਾਂ ਮੈਂ ਕੁਝ ਕਹਿੰਦੀ, ਮੇਰਾ ਭਰਾ ਕਹਿਣ ਲੱਗਾ ਕਿ ਸਾਰੀ ਕੁਰਬਾਨੀ ਮੇਰੀ ਭੈਣ ਹੀ ਕਿਉਂ ਦੇਵੇ? ਜੇ ਜੱਗਾ ਦੂਜਾ ਵਿਆਹ ਕਰਵਾ ਸਕਦਾ ਤਾਂ ਮੇਰੀ ਭੈਣ ਦਾ ਵੀ ਦੂਜਾ ਵਿਆਹ ਹੋ ਸਕਦਾ। ਮੇਰੀ ਭੈਣ ਨੂੰ ਚੰਗੀ ਤਰ੍ਹਾਂ ਤਲਾਕਨਾਮਾ ਦੇ ਦਿਓ, ਮੈਂ ਉਹਦੇ ਨਾਮ ਤੇ ਇਹਨੂੰ ਘਰੇ ਨਹੀਂ ਬਿਠਾ ਸਕਦਾ। ਮੇਰੀ ਸੱਸ ਰੋਣ ਲੱਗ ਪਈ ਤੇ ਕਹਿਣ ਲੱਗੀ, ਇਸ ਬੱਚੇ ਦੀ ਜ਼ਿੰਦਗੀ ਬਰਬਾਦ ਹੋ ਜਾਊਗੀ, ਮਾਂ ਹੀ ਇੱਦਾਂ ਦੇ ਸ਼ੌਂਕ ਨਾਲ ਪਾਲਦੀ ਆ, ਬੰਦੇ ਤਾਂ ਟਾਈਮ ਦੇ ਨਾਲ ਸੁਧਰ ਹੀ ਜਾਂਦੇ ਆ। ਮੇਰਾ ਭਰਾ ਕਹਿਣ ਲੱਗਾ, ਮਾਫ਼ ਕਰਿਓ ਮਾਤਾ ਜੀ, ਸਾਡੇ ਸੰਸਾਰ ਵਿੱਚ ਤੁਹਾਡੇ ਵਰਗੀਆਂ ਮਾਵਾਂ ਦੀਆਂ ਗੱਲਾਂ ਦਾ ਕਰਕੇ ਘਰ ਵਾਲੀ ਹੁੰਦੇ ਹੋਏ ਵੀ ਪੁੱਤ ਬਾਹਰ ਇਹੋ ਜਿਹੇ ਸ਼ੌਂਕ ਪਾਲਦੇ ਆ। ਇਹੀ ਸੋਚਦੀ ਹਾਂ ਕਿ ਮੁੰਡਾ ਜੇ ਇੱਦਾਂ ਦੇ ਸ਼ੌਂਕ ਆ ਤਾਂ ਪੂਰੇ ਕਰ ਲਵੂ ਤੇ ਕੋਈ ਗੱਲ ਨਹੀਂ, ਤੁਸੀਂ ਚਲੇ ਜਾਓ ਇੱਥੋਂ। ਮੇਰੇ ਸੱਸ ਸਹੁਰਾ ਵਾਪਸ ਚਲੇ ਗਏ। ਬੱਚੇ ਤੋਂ ਬਿਨਾਂ ਮੈਨੂੰ ਹੋਰ ਹੀ ਤਰ੍ਹਾਂ ਹੁੰਦਾ ਸੀ, ਪਰ ਮੇਰਾ ਭਰਾ ਕਹਿਣ ਲੱਗਿਆ ਕਿ ਸਬਰ ਕਰਕੇ ਬੈਠੀ ਰਹਿ, ਜੇ ਤੂੰ ਅੱਜ ਇੱਦਾਂ ਹੀ ਚਲੀ ਗਈ ਤਾਂ ਜੱਗਾ ਤੇਰੇ ਜਾਣ ਤੇ 10 ਹੋਰ ਔਰਤਾਂ ਦੇ ਨਾਲ ਸੰਬੰਧ ਬਣਾਊਗਾ, ਕਿਉਂਕਿ ਉਹਨੂੰ ਲੱਗੂਗਾ ਕਿ ਤੇਰੇ ਕੋਲ ਹੋਰ ਕੋਈ ਵੀ ਆਪਸ਼ਨ ਨਹੀਂ ਆ। 2 ਮਹੀਨੇ ਬਾਅਦ ਜੱਗਾ ਮੈਨੂੰ ਲੈਣ ਆਇਆ ਸੀ ਤੇ ਮੈਂ ਦਰਵਾਜ਼ਾ ਖੋਲ੍ਹਿਆ ਸੀ। ਮੈਨੂੰ ਦੇਖ ਕੇ ਸ਼ਰਮਿੰਦਗੀ ਜਿਹੀ ਮਹਿਸੂਸ ਕਰਨ ਲੱਗਾ। ਮੈਂ ਉਹਨੂੰ ਦੇਖ ਕੇ ਦਰਵਾਜ਼ਾ ਬੰਦ ਕਰਨ ਹੀ ਲੱਗੀ ਸੀ। ਉਹਨੇ ਮੇਰਾ ਹੱਥ ਤੇ ਹੱਥ ਰੱਖ ਕੇ ਦਰਵਾਜ਼ਾ ਬੰਦ ਕਰਨ ਤੋਂ ਰੋਕ ਲਿਆ ਤੇ ਕਹਿਣ ਲੱਗਿਆ, ਪਲੀਜ਼ ਸਿੰਮੂ, ਮੇਰੀ ਇੱਕ ਗੱਲ ਸੁਣ ਲੈ, ਤੂੰ ਮੇਰਾ ਫੋਨ ਵੀ ਨਹੀਂ ਚੁੱਕਦੀ, ਮੈਂ ਕਿੰਨੇ ਦਿਨਾਂ ਤੋਂ ਤੈਨੂੰ ਫੋਨ ਕਰਦਾ, ਉਹ ਵੀ ਤੂੰ ਆਪਣੇ ਭਰਾ ਨੂੰ ਫੜਾਇਆ ਹੋਇਆ। ਦਰਵਾਜ਼ਾ ਖੋਲ੍ਹ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਆ। ਉਹਨੇ ਦਰਵਾਜ਼ੇ ਨੂੰ ਧੱਕਾ ਮਾਰਿਆ ਤੇ ਅੰਦਰ ਆ ਗਿਆ। ਗੱਲਾਂ ਦੀ ਆਵਾਜ਼ ਸੁਣ ਕੇ ਮੇਰਾ ਭਰਾ ਤੇ ਮੇਰਾ ਪਾਪਾ ਵੀ ਬਾਹਰ ਆ ਗਏ। ਮੇਰਾ ਭਰਾ ਉਹਨੂੰ ਕਹਿਣ ਲੱਗਿਆ ਕਿ ਤੂੰ ਇੱਥੇ ਕੀ ਕਰਨ ਆਇਆ? ਉਹ ਕਹਿਣ ਲੱਗਿਆ ਕਿ ਮੈਂ ਆਪਣੀ ਘਰਵਾਲੀ ਨੂੰ ਲੈਣ ਆਇਆ। ਮੇਰਾ ਭਰਾ ਗੁੱਸੇ ਨਾਲ ਕਹਿਣ ਲੱਗਿਆ ਕਿ ਉਹ ਘਰਵਾਲੀ ਜਿਹਨੂੰ ਤੂੰ ਰਾਤ ਨੂੰ ਘਰੋਂ ਬਾਹਰ ਕੱਢ ਦਿੱਤਾ ਸੀ। ਪਰ ਜੱਗਾ ਕਹਿਣ ਲੱਗਿਆ ਕਿ ਮੈਂ ਇਹਦੇ ਨਾਲ ਕੋਈ ਗੱਲ ਕਰਨੀ ਆ, ਇਹਨੂੰ ਨਾਲ ਲਿਜਾਏ ਬਿਨਾਂ ਨਹੀਂ ਰਹਿ ਸਕਦਾ। ਮੇਰਾ ਭਰਾ ਮੈਨੂੰ ਕਹਿਣ ਲੱਗਿਆ ਕਿ ਤੂੰ ਕਮਰੇ ਵਿੱਚ ਜਾ, ਪਰ ਕਮਰੇ ਵਿੱਚ ਜਾਣ ਤੋਂ ਪਹਿਲਾਂ ਮੇਰੇ ਪੈਰ ਉੱਥੇ ਹੀ ਰੁਕ ਗਏ ਸੀ। ਕਹਿਣ ਲੱਗਾ ਕਿ ਪਲੀਜ਼, ਕਾਕਾ ਬਹੁਤ ਬਿਮਾਰ ਆ, ਹਸਪੀਟਲ 'ਚ ਐਡਮਿਟ ਆ, ਉਹ ਮਰ ਜਾਊਗਾ। ਇਹ ਸੁਣ ਕੇ ਮੈਂ ਫਟਾਫਟ ਕਿਹਾ ਕਿ ਕੀ ਹੋਇਆ ਮੇਰੇ ਬੱਚੇ ਨੂੰ?
ਤੇ ਜੱਗਾ ਰੋਣ ਲੱਗ ਗਿਆ ਤੇ ਕਹਿਣ ਲੱਗਾ, ਜਦੋਂ ਦੀ ਤੂੰ ਗਈ ਆ, ਉਹਨੂੰ ਬੁਖਾਰ ਹੀ ਨਹੀਂ ਉਤਰਦਾ, ਬਹੁਤ ਕਮਜ਼ੋਰ ਹੋ ਗਿਆ। ਮੈਂ ਫਟਾਫਟ ਆਪਣੇ ਬੱਚੇ ਦੇ ਕੋਲ ਗਈ ਤੇ 3 ਦਿਨ ਉੱਥੇ ਹੀ ਰਹੀ। ਮੈਨੂੰ ਦੇਖ ਕੇ ਉਹ ਖੁਸ਼ ਹੋ ਗਿਆ ਤੇ ਮੈਂ ਫਟਾਫਟ ਉਹਨੂੰ ਆਪਣੀ ਗੋਦ ਵਿੱਚ ਚੁੱਕ ਲਿਆ। ਉਹ ਮੰਮੀ ਮੰਮੀ ਕਹਿ ਰਿਹਾ ਸੀ। ਮੈਂ ਉਹਨੂੰ ਚੁੰਮਿਆ ਤੇ ਰੋਣ ਲੱਗ ਪਈ। 3 ਦਿਨਾਂ ਬਾਅਦ ਉਹਨੂੰ ਹਸਪੀਟਲ ਤੋਂ ਛੁੱਟੀ ਮਿਲੀ ਤਾਂ ਜੱਗਾ ਮੈਨੂੰ ਆਪਣੇ ਨਾਲ ਘਰ ਲੈ ਗਿਆ। ਮੇਰੇ ਸੱਸ ਸਹੁਰਾ ਵੀ ਖੁਸ਼ ਹੋ ਗਏ ਸੀ। ਕਾਕੇ ਦੇ ਸੌਣ ਤੋਂ ਬਾਅਦ ਜੱਗਾ ਮੇਰੇ ਕੋਲ ਆ ਗਿਆ। ਹੱਥ ਜੋੜ ਕੇ ਮੇਰੇ ਕੋਲੋਂ ਮਾਫੀ ਮੰਗਣ ਲੱਗਾ ਤੇ ਕਹਿਣ ਲੱਗਾ, ਮੈਨੂੰ ਮਾਫ ਕਰ ਦੇ, ਮੈਨੂੰ ਸਮਝ ਆ ਗਈ ਆ ਕਿ ਘਰ ਵਾਲੀ ਘਰ ਵਾਲੀ ਹੀ ਹੁੰਦੀ ਆ। ਹਰ ਕਿਸੇ ਨਾਲ ਆਸ਼ਕੀ ਮਾਰਨ ਵਾਲੀਆਂ ਕੁੜੀਆਂ ਘਰ ਨਹੀਂ ਵਸਾਉਂਦੀਆਂ ਤੇ ਉਹਨਾਂ ਨੂੰ ਸਿਰਫ ਅਯਾਸ਼ੀ ਤੇ ਪੈਸਾ ਹੀ ਚਾਹੀਦਾ ਹੁੰਦਾ। ਮੈਂ ਕਦੀ ਵੀ ਤੇਰੇ ਨਾਲ ਬੇਈਮਾਨੀ ਨਹੀਂ ਕਰੂੰਗਾ। ਮੈਂ ਕਿਹਾ ਕਿ ਮੈਂ ਸਿਰਫ ਆਪਣੇ ਬੱਚੇ ਦੇ ਲਈ ਵਾਪਸ ਆਈ ਹਾਂ, ਤੇਰੇ ਲਈ ਨਹੀਂ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗਾ, ਮੈਨੂੰ ਪਤਾ ਤੂੰ ਮੇਰੇ ਨਾਲ ਬਹੁਤ ਜ਼ਿਆਦਾ ਗੁੱਸੇ ਆ। ਮੈਂ ਹਰ ਹਾਲ ਵਿੱਚ ਤੇਰੇ ਨਾਲ ਹੀ ਰਹਿਣਾ ਚਾਹੁੰਦਾ, ਪਲੀਜ਼ ਮਨ੍ਹਾ ਨਾ ਕਰੀਂ। ਮੈਨੂੰ ਤਲਾਕ ਨਹੀਂ ਦਿੱਤਾ ਸੀ, 3 ਮਹੀਨੇ ਹੋਣ ਵਾਲੇ ਸੀ, ਪਰ ਮੈਂ ਉਹਨੂੰ ਨਾ ਹੀ ਕੀਤੀ। ਪਰ ਮੇਰੇ ਦਿਲ ਵਿੱਚ ਹੁਣ ਉਹਦੇ ਲਈ ਕੋਈ ਪਿਆਰ ਨਹੀਂ ਬਚਿਆ ਸੀ। ਨਾ ਮੈਂ ਉਹਨੂੰ ਪਿਆਰ ਕਰਦੀ ਸੀ ਤੇ ਜਿੰਨਾ ਉਹ ਪਿਆਰ ਮੈਨੂੰ ਕਰਦਾ ਸੀ, ਬਦਲੇ ਵਿੱਚ ਮੈਂ ਉਹਨੂੰ ਓਨਾ ਪਿਆਰ ਨਹੀਂ ਦੇ ਸਕੀ। ਹਸਬੈਂਡ ਵਾਈਫ ਦਾ ਰਿਸ਼ਤਾ ਇੱਦਾਂ ਦਾ ਹੀ ਹੁੰਦਾ, ਕਿਸੇ ਸ਼ੀਸ਼ੇ ਦੀ ਤਰ੍ਹਾਂ, ਇੱਕ ਵਾਰ ਤਰੇੜ ਆ ਜਾਵੇ ਤਾਂ ਦੁਬਾਰਾ ਕਦੀ ਵੀ ਨਹੀਂ ਜੁੜਦਾ। ਮੇਰੀ ਚੁੱਪ ਦੇਖ ਕੇ ਕਹਿਣ ਲੱਗਿਆ ਕਿ ਤੂੰ ਪਹਿਲਾਂ ਵਰਗੀ ਨਹੀਂ ਰਹੀ, ਪਰ ਮੈਂ ਕੋਈ ਜਵਾਬ ਨਹੀਂ ਦਿੰਦੀ ਸੀ। ਬੰਦਾ ਵਾਰ-ਵਾਰ ਇਹੀ ਕਿਉਂ ਸੋਚਦਾ ਕਿ ਉਹਦੀ ਘਰਵਾਲੀ ਉਹਦੀ ਹਰ ਗਲਤੀ ਮਾਫ ਕਰਕੇ ਉਹਨੂੰ ਪਹਿਲਾਂ ਵਰਗਾ ਪਿਆਰ ਦਿੰਦੀ ਰਹੂਗੀ? ਇੱਦਾਂ ਨਹੀਂ, ਮੈਂ ਉਹਦਾ ਘਰ ਵਸਾਉਣ ਦੇ ਲਈ ਆਪਣੀ ਖੂਬਸੂਰਤੀ, ਆਪਣਾ ਰਹਿਣ ਸਹਿਣ ਸਭ ਕੁਝ ਬਦਲ ਦਿੱਤਾ ਸੀ। ਉਹਨੇ ਮੈਨੂੰ ਵਫਾ ਦੇਣ ਦੀ ਬਜਾਏ ਤਲਾਕ ਦੇਣ ਦੀ ਗੱਲ ਕੀਤੀ ਸੀ। ਉਹਨੂੰ ਹੋਸ਼ ਉਦੋਂ ਆਈ ਜਦੋਂ ਉਸ ਕੁੜੀ ਨੇ ਉਹਦੇ ਨਾਲ ਵਿਆਹ ਕਰਨ ਤੋਂ ਮਨ੍ਹਾ ਕਰ ਦਿੱਤਾ। ਫਿਰ ਮੇਰੇ ਤੋਂ ਪਹਿਲਾਂ ਵਰਗੇ ਪਿਆਰ ਦੀ ਉਮੀਦ ਕਿਉਂ ਰੱਖਦਾ ਸੀ? ਇੱਕ ਔਰਤ ਇਹ ਸਭ ਕੁਝ ਹੋਣ ਦੇ ਬਾਵਜੂਦ ਵੀ ਪਹਿਲਾਂ ਵਰਗਾ ਪਿਆਰ ਕਰ ਸਕਦੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕੀ ਔਰਤ ਸਿਰਫ ਇੱਕ ਕਠਪੁਤਲੀ ਹੈ? ਆਦਮੀ ਜੋ ਚਾਹੇ ਉਸ ਨਾਲ ਕੁਝ ਵੀ ਕਰ ਸਕਦਾ। ਔਰਤ ਦੇ ਕੁਝ ਜਜ਼ਬਾਤ ਨਹੀਂ ਹੁੰਦੇ? ਉਹਦੇ ਅੰਦਰ ਕੋਈ ਦਿਲ ਨਹੀਂ ਹੁੰਦਾ? ਸਭ ਕੁਝ ਹੁੰਦਾ, ਪਰ ਉਹ ਹਰ ਇੱਕ ਰਿਸ਼ਤੇ ਨੂੰ ਇਮਾਨਦਾਰੀ ਦੇ ਨਾਲ ਨਿਭਾਉਣਾ ਚਾਹੁੰਦੀ ਹੈ। ਇਸ ਬਾਰੇ ਤੁਹਾਡੇ ਕੀ ਖਿਆਲ ਨੇ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।